ਹੋ ਕੇ ਆਏ ਔਰ ਮੈਨੂੰ ਐਵੇਂ ਲੱਗ ਰਿਹਾ ਕਿ ਜਿਵੇਂ ਤੁਹਾਨੂੰ ਵੀ ਪੰਜਾਬ ਦਾ ਦਰਦ ਦਿਸ ਰਿਹਾ, ਪੰਜਾਬ ਦੇ ਜੋ ਹਾਲਾਤ ਨੇ ਪ੍ਰੈਸ ਵਾਲਿਆਂ ਨੂੰ, ਉਹਦੇ ਲਈ ਤੁਸੀਂ ਮੇਰੇ ਖਿਆਲ ਮੇਰੇ ਨਾਲੋਂ ਵੀ ਜ਼ਿਆਦਾ ਆਪਣੇ ਮਨ ਤੇ ਬੋਝ ਲੈ ਕੇ ਆਏ ਹੋ। ਹਰ ਪਾਸੇ ਪੰਜਾਬ ਦੇ ਵਿੱਚ ਅੱਜ ਜੋ ਹਾਲਾਤ ਨੇ, ਉਹ ਬਹੁਤ ਜ਼ਿਆਦਾ ਮਾੜੇ ਨੇ। ਵੱਡੇ ਚੇਅਰਮੈਨ ਸਾਹਿਬ ਦੀ ਡੈਥ ਤੋਂ ਬਾਅਦ, ਕਿਉਂਕਿ ਪੁਰਾਣੇ ਉਹ ਵੀ ਬਿਜ਼ਨਸਮੈਨ ਨੇ, ਤਾਂ ਬੱਚਿਆਂ ਨੇ ਬਿਜ਼ਨਸ ਚਲਾਇਆ, ਔਰ ਪੰਜਾਬ ਦੇ ਪੂਰੇ ਬਿਜ਼ਨਸਮੈਨ ਜਿਹੜੇ ਨੇ, ਅੱਜ ਕੋਈ ਬਿਜ਼ਨਸਮੈਨ ਇਹ ਨਹੀਂ ਕਹਿ ਸਕਦਾ ਵੀ ਪਿੱਛੇ ਬਟਾਲੇ ਵਾਲੇ ਸਾਰੇ ਖੜੇ ਨੇ, ਬੇਸ਼ੱਕ ਨਾ ਕਹਿਣ, ਪਰ ਮੈਨੂੰ ਪਤਾ ਕਿ ਇਹਨਾਂ ਸਾਰਿਆਂ ਨੇ ਐਕਸਟੋਰਸ਼ਨ ਦਿੱਤੀ ਆ, ਸਾਰਿਆਂ ਨੇ ਪੈਸੇ ਦਿੱਤੇ ਨੇ ਔਰ ਉਹਨਾਂ ਕੋਲੋਂ ਆਪਣੀ ਜਾਨ ਬਚਾ ਰਹੇ ਨੇ। ਆ ਮੇਰੇ ਕੋਲ ਪੇਪਰ ਆ, ਮੈਂ ਇਹਨਾਂ ਮੈਨੂੰ ਪੇਪਰ ਫੜਾਇਆ ਕਿ ਉੱਨੀ ਸੌ ਇੱਕੀ ਤੋਂ ਲੈ ਕੇ, ਉੱਨੀ ਸੌ ਇਕਾਨਵੇਂ ਤੋਂ ਲੈ ਕੇ, ਟੈਰਰਿਸਟ ਅਟੈਕ ਜਦੋਂ ਹੋਇਆ, ਉੱਨੀ ਸੌ ਇਕਾਨਵੇਂ ਚ ਟੈਰਰਿਸਟ ਅਟੈਕ ਹੋਇਆ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਦੋ ਹਜ਼ਾਰ ਤੇਈ ਤੱਕ ਐਫ ਆਈ ਆਰ ਨੰਬਰ ਇੱਕ ਸੌ ਬਹੱਤਰ ਮਜੀਠਾ। ਇਹ ਤੇ ਮੇਰਾ ਖਿਆਲ ਹੈ ਕਿ ਬਹੁਤ ਛੋਟੀ ਚੀਜ਼ ਹੈ। ਮੈਂ ਆਪਣੀ ਇਲੈਕਸ਼ਨ 'ਚ, ਪਾਰਲੀਮੈਂਟ ਦੀ ਇਲੈਕਸ਼ਨ, ਦੀਪੂ ਮੇਰੀ ਗੱਡੀ ਚਲਾ ਰਿਹਾ, ਜੱਗੂ ਭਗਵਾਨਪੁਰੇ ਦੀ ਵੀਡੀਓ ਕਾਲ ਆਈ, ਇਹਨੂੰ ਉਹਨੇ ਕਿਹਾ ਕਿ ਤੂੰ ਰੰਧਾਵੇ ਵਿੱਚ, ਐਮਪੀ ਦੀ ਇਲੈਕਸ਼ਨ ਦੀ ਮੈਂ ਗੱਲ ਕਰ ਰਿਹਾ, ਮੈਂ ਦੋ ਦੂਸਰੀ ਬਾਈ ਇਲੈਕਸ਼ਨ ਦੀ ਨਹੀਂ ਕਰ ਰਿਹਾ। ਉਹਨੇ ਕਿਹਾ ਕਿ ਤੂੰ ਉਹਦੀ ਗੱਡੀ ਚਲਾ ਰਿਹਾ ਤੇ ਤੈਨੂੰ ਅਸੀਂ ਵੇਖਾਂਗੇ। ਇਹਨੇ ਆਖਿਆ ਕਿ ਅੰਕਲ ਮੇਰੇ ਨਾਲ ਹੀ ਬੈਠਾ, ਤੂੰ ਗੱਲ ਕਰ ਲਾ। ਉਹਦਾ ਟੈਲੀਫੋਨ ਬੰਦ। ਇਹਦੇ ਤੋਂ ਵੱਡੀ ਤੇ ਕੋਈ ਹੋਰ ਐਵੀਡੈਂਸ ਹੈ ਨਹੀਂ। ਅਸੀਂ ਬੈਠੇ ਸੀਗੇ, ਮੈਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਦੱਸਣ ਲੱਗਾ ਕਿ ਕਿਵੇਂ ਲੋਕਾਂ ਨੂੰ ਕਾਲ ਦਿੰਦੇ ਆ। ਬੱਸੀ ਸਾਡਾ ਇੰਪਰੂਵਮੈਂਟ ਟਰਸਟ ਦਾ ਜਿਹੜਾ ਚੇਅਰਮੈਨ ਸੀ, ਮੈਂ ਉਹਦੇ ਕੋਲ ਬੈਠਾ, ਸਾਡਾ ਵਰਿੰਦਰਮੀਤ ਪਾਹੜਾ ਐਮਐਲਏ ਬੇ ਗੁਰਦਾਸਪੁਰ, ਅਸੀਂ ਦੋਨੋਂ ਹੀ ਬੈਠੇ ਆ। ਸਾਡੇ ਸਾਹਮਣੇ ਹੈਪੀ ਪੱਛੇ ਦੀ ਉਹਨੂੰ ਕਾਲ ਆਈ ਕਿ ਪਤਾ ਨਹੀਂ ਕਿਹੜੇ ਗੈਂਗਸਟਰ ਦੀ ਆਈ ਜਾਂ ਟੈਰਰਿਸਟ ਦੀ ਆਈ ਕਿ ਪੰਜਾਹ ਲੱਖ ਰੁਪਈਆ ਦੇ। ਐਮਐਲਏ ਵਰਿੰਦਰ ਪਾਹੜਾ ਨੇ ਆਪਣੇ ਮੋਬਾਈਲ ਤੋਂ ਉਹਦੀ ਰਿਕਾਰਡਿੰਗ ਕੀਤੀ। ਅੱਜ ਪੰਜਾਬ 'ਚ ਜੋ ਹਾਲਾਤ ਚੱਲ ਰਹੇ ਨੇ, ਸ਼ਾਮ ਤੋਂ ਬਾਅਦ ਤੁਸੀਂ ਕਿਸੇ ਸੜਕ ਤੇ ਨਹੀਂ ਜਾ ਸਕਦੇ। ਔਰ ਸਭ ਤੋਂ ਵੱਡੀ ਸ਼ਰਮ ਵਾਲੀ ਗੱਲ ਮੈਂ ਕਹਾਂਗਾ ਕਿ ਪੰਜਾਬ ਦੀ ਪੁਲਿਸ ਦੇ ਉੱਤੇ ਇੰਨਾ ਵੱਡੀ ਬੇਸ਼ਰਮੀ ਵਾਲੀ ਗੱਲ ਮੈਂ ਕਹਿੰਦਾ ਕਿ ਪੁਲਿਸ ਸਟੇਸ਼ਨਾਂ ਦੀਆਂ ਕੰਧਾਂ ਉੱਚੀਆਂ ਕਰ ਦਿੱਤੀਆਂ, ਜਿਹੜੀਆਂ ਚੌਕੀਆਂ ਨੇ ਉਹਨਾਂ ਦੀਆਂ ਕੰਧਾਂ ਉੱਚੀਆਂ ਕਰ ਦਿੱਤੀਆਂ। ਇਹ ਇਸ ਕਰਕੇ ਕੀਤੀਆਂ ਕਿ ਜਦੋਂ ਬੰਬ ਚੱਲੇ ਜਾਂ ਹੈਂਡ ਗ੍ਰਨੇਡ ਸੁੱਟੇ ਗਏ, ਜੀ, ਇਹ ਪੰਜਾਬ ਪੁਲਿਸ ਨੇ ਕੈਟੇਗਰੀਕਲੀ ਉਹ ਨਾ ਕਰ ਦਿੱਤੀ ਕਿ ਇੱਥੇ ਕੋਈ ਕੋਈ ਬੰਬ ਚੱਲਿਆ ਹੀ ਨਹੀਂ, ਤੇ ਉਸੇ ਹੀ ਬੰਬ ਨੂੰ ਉਹਨਾਂ ਨੇ ਕਹਿਤਾ ਜੀ ਇਹ ਟੈਰਰਿਸਟ ਅਟੈਕ ਨੇ। ਇਹਦੇ ਤੋਂ ਵੱਡੀ ਨੈਗਲੀਜੈਂਸੀ ਤੇ ਯੂ ਟਰਨ ਲੈਣਾ ਪੰਜਾਬ ਪੁਲਿਸ ਲਈ ਬਹੁਤ ਵੱਡੀ ਸ਼ਰਮ ਦੀ ਗੱਲ ਹੈ। ਇਹ ਉਹ ਪੰਜਾਬ ਪੁਲਿਸ ਆ ਜਿਹਦੇ ਤੇ ਮਾਣ ਕੀਤਾ ਜਾਂਦਾ ਸੀ ਕਿ ਇਹ ਪੰਜਾਬ ਪੁਲਿਸ ਕਿਤੇ ਵੀ ਜਿੱਥੇ ਕਿਤੇ ਗੜਬੜ ਹੁੰਦੀ ਸੀ ਤੇ ਪੰਜਾਬ ਪੁਲਿਸ ਨੂੰ ਭੇਜ ਕੇ ਉਹਨੂੰ ਖਤਮ ਕੀਤਾ ਜਾਂਦਾ। ਇਹ ਉਹ ਪੰਜਾਬ ਪੁਲਿਸ ਆ ਜਿਹਨੇ ਪੰਜਾਬ ਦਾ ਟੈਰਰਿਜ਼ਮ ਖਤਮ ਕੀਤਾ। ਥਾਣੇ ਦੇ ਰਸਤੇ ਬੰਦ ਕਰ ਦਿੱਤੇ ਗਏ ਨੇ। ਡੇਰਾ ਬਾਬਾ ਨਾਨਕ, ਮੈਂ ਆਪ, ਐਵੀਡੈਂਸ ਹੈ ਮੇਰੀ, ਜੇ ਉਹਨਾਂ ਦਾ ਸੀਸੀਟੀਵੀ ਕੈਮਰਾ ਹੈਗਾ, ਮੈਂ ਚੈਲੰਜ ਕਰ ਰਿਹਾ ਐਸਐਸਪੀ ਬਟਾਲਾ ਨੂੰ, ਜਿਹੜਾ ਉਹਨਾਂ ਨੇ ਕਿਹਾ ਕਿ ਨਹੀਂ ਰਸਤੇ ਬੰਦ ਕੀਤੇ। ਮੈਂ ਸ਼ਾਮ ਨੂੰ ਠੇਠਰ ਧਰਮਕੋਟ ਰੰਧਾਵਾ ਤੋਂ ਸਰਪੰਚ ਦੇ ਘਰੋਂ ਲੋਹੜੀ ਮਨਾ ਕੇ ਆਪਣੇ ਘਰ ਪੂਰੇ ਅੱਠ ਵੱਜ ਕੇ ਚਾਲੀ ਮਿੰਟ ਤੇ ਡੇਰਾ ਬਾਬਾ ਨਾਨਕ ਮੰਡੀ ਦੇ ਕੋਲ ਪਹੁੰਚਿਆ। ਉੱਥੇ ਬੈਰੀਕੇਡਿੰਗ ਹੋਈ ਸੀ ਤੇ ਬੈਰੀਕੇਡ ਜਿਹੜੇ ਸੀ, ਮੈਂ ਕਿਹਾ ਖੋਲ੍ਹ ਤੇ ਅੱਗੇ ਚੱਲੀਏ। ਬੰਦੇ ਮੇਰੇ ਉਤਰੇ ਨੇ, ਸੰਗਲ ਲੱਗੇ ਨੇ, ਉੱਤੇ ਲੌਕ ਲੱਗਾ। ਤੇ ਜੇ ਪੰਜਾਬ ਪੁਲਿਸ ਮਰ ਨਹੀਂ ਕਹਿੰਦੀ ਹੈ ਕਿ ਸਾਨੂੰ ਨਾ ਕੋਈ ਮਾਰ ਜੇ, ਤੇ ਇਹ ਜਿਹੜੇ ਬੈਠੇ ਨੇ ਇਹਨਾਂ ਦੀ ਹਿਫਾਜ਼ਤ ਕੌਣ ਕਰੇਗਾ? ਇਹਦਾ ਮਤਲਬ ਇਹਨਾਂ ਉਹਨਾਂ ਆਪਣੀਆਂ ਕੰਧਾਂ ਉੱਚੀਆਂ ਕਰ ਦਿੱਤੀਆਂ ਤੇ ਲੋਕਾਂ ਦੀਆਂ ਸਿਕਿਉਰਿਟੀ ਦੀਆਂ ਕੰਧਾਂ ਕੌਣ ਉੱਚੀਆਂ ਕਰੇਗਾ? ਪੰਜਾਬ ਦਾ ਮੁੱਖ ਮੰਤਰੀ, ਮੈਂ ਕਹਿੰਦਾ ਕਿ ਬੁਜ਼ਦਿਲ, ਡਰਪੋਕ, ਮਹਾਨ ਨਲਾਇਕ ਮੁੱਖ ਮੰਤਰੀ ਪੰਜਾਬ ਨੂੰ ਮਿਲ ਗਿਆ, ਜਿਹੜਾ ਪੰਜਾਬ ਨੂੰ ਖਤਮ ਕਰਨ ਵਾਲੇ ਪਾਸੇ ਤੁਰ ਪਿਆ। ਇਹ ਮੁੱਖ ਮੰਤਰੀ ਦਿੱਲੀ ਦੇ ਵਿੱਚ ਕਹਿ ਰਿਹਾ ਕਿ ਕੇਜਰੀਵਾਲ ਨੂੰ ਖਤਰਾ, ਪੰਜਾਬ ਪੁਲਿਸ ਜਿਹੜੀ ਆ ਉਹਦੀ ਸਿਕਿਉਰਿਟੀ ਕਰੇਗੀ। ਕੀ ਗੱਲ, ਪੰਜਾਬ ਦੇ ਵਿੱਚ ਹਰ ਥਾਂ ਬੰਬ ਚੱਲ ਰਹੇ ਨੇ, ਜੇ ਦਸ ਬੰਬ ਚੱਲ ਗਏ ਨੇ, ਉਹਦੇ ਤੇ ਇੱਕ ਵਾਰੀ ਮੁੱਖ ਮੰਤਰੀ ਨਹੀਂ ਪਹੁੰਚਿਆ। ਹੋਰ ਤੇ ਹੋਰ ਸਭ ਤੋਂ ਵੱਡੀ ਸ਼ਰਮ ਵਾਲੀ ਗੱਲ ਹੈ ਕਿ ਡੀਜੀਪੀ ਪੰਜਾਬ ਇੱਕ ਕੋਈ ਪੁਲਿਸ ਸਟੇਸ਼ਨ ਨੂੰ ਜਾਂ ਇੱਕ ਕੋਈ ਪੁਲਿਸ ਚੌਕੀ ਨੂੰ ਵਿਜ਼ਿਟ ਕਰਨ ਨਹੀਂ ਆਇਆ ਅੱਜ ਤੱਕ। ਅਜੇ ਤੱਕ ਪੰਜਾਬ ਪੁਲਿਸ ਜਾਂ ਹੋਮ ਮਿਨਿਸਟਰ ਜਾਂ ਚੀਫ ਮਿਨਿਸਟਰ ਨੇ ਆਪਣੀ ਪ੍ਰੈਸ ਕਾਨਫਰੰਸ ਨਹੀਂ ਰੱਖੀ, ਪੰਜਾਬ ਬਾਰੇ ਆਪਣੀ ਕੋਈ ਰਾਏ ਨਹੀਂ ਰੱਖੀ ਕਿ ਪੰਜਾਬ ਨੂੰ ਅਸੀਂ ਕਿਵੇਂ ਕੰਟਰੋਲ ਕਰਨਾ, ਕਿਵੇਂ ਇਹ ਲੋਕਾਂ ਨੂੰ ਕੰਟਰੋਲ ਕਰਨਾ, ਕਿਵੇਂ ਪੁਲਿਸ ਜਿਹੜੇ ਜਿਹੜੇ ਥਾਣੇ ਨੇ ਉਹਨਾਂ ਦੇ ਰਸਤੇ ਬੰਦ ਕਰ ਦਿੱਤੇ, ਚਾਹੇ ਉਹ ਕਿਲ੍ਹਾ ਲਾਲ ਸਿੰਘ ਵਾਲੀ ਨਹਿਰ ਵਾਲਾ ਰਸਤਾ, ਉੱਥੇ ਤਾਰਾਂ ਹੀ ਲਾ ਦਿੱਤੀਆਂ ਨੇ। ਬਟਾਲਾ ਵੇਖ ਲਓ, ਅਲੀਵਾਲ ਦੇਖ ਲਓ, ਇਹ ਘਣੀਕੇ ਬਾਂਗਰ ਵੇਖ ਲਓ, ਡੇਰਾ ਬਾਬਾ ਨਾਨਕ ਵੇਖ ਲਓ, ਕਲਾਨੌਰ ਦੇਖ ਲਓ, ਚੌਕੀਆਂ ਸਾਰੀਆਂ ਦੇਖ ਲਓ ਜਾਂ ਹੋਰ ਥਾਣੇ 'ਚ ਚਲੇ ਜਾਓ। ਤੇ ਜਿਸ ਵੇਲੇ ਜਿਸ ਵੇਲੇ ਬੰਬ ਡਿੱਗਦੇ ਨੇ ਤੇ ਸਭ ਤੋਂ ਬੇਸ਼ਰਮੀ ਦੀ ਇਹ ਗੱਲ ਹੈ ਕਿ ਹਰ ਸੀਪੀ ਕਹਿ ਦਿੰਦਾ ਜੀ ਉੱਥੇ ਆ ਕੇ ਡਿੱਗਾ ਕੁਛ ਨਹੀਂ। ਮੈਂ ਪਹਿਲੀ ਵਾਰ ਵੇਖਿਆ ਕਿ ਤੁਸੀਂ ਕੋਈ ਮੈਨੂੰ ਦੱਸ ਦਿਓ ਤੇ ਯਾਰ ਕਿ ਕਦੀ ਰੇਡੀਏਟਰ ਫਟਣ ਨਾਲ ਸ਼ੀਸ਼ੇ ਵੀ ਟੁੱਟੇ ਨੇ? ਇਹ ਤੇ ਕਿਹਾ ਜਾਂਦਾ ਸੀ ਕਿ ਰੇਡੀਏਟਰ ਲੀਕ ਹੋ ਗਿਆ। ਇਹ ਪਹਿਲੀ ਵਾਰ ਵੇਖਿਆ ਕਿ ਪੰਜਾਬ ਪੁਲਿਸ ਦਾ ਰੇਡੀਏਟਰ ਫਟ ਕੇ ਤੇ ਬੰਬ ਵਾਂਗੂ ਚੱਲਦਾ ਤੇ ਲਾਗੇ ਬਿਲਡਿੰਗਾਂ ਦੇ ਸ਼ੀਸ਼ੇ ਤੋੜ ਦਿੰਦਾ। ਇਹ ਪਹਿਲੀ ਵਾਰੀ ਸੁਣਿਆ ਕਿ ਬਖਸ਼ੀਵਾਲ ਚੌਕੀ ਦੇ ਉੱਤੇ ਗ੍ਰਨੇਡ ਅਟੈਕ ਨਹੀਂ ਹੋਇਆ, ਇਹ ਉਦਾਂ ਪਟਾਕਾ ਚੱਲਿਆ ਤੇ ਬਾਅਦ ਚ ਉਹੋ ਹੀ ਬੰਦੇ ਫੜ ਕੇ ਪੀਲੀਭੀਤ ਇਨਕਾਊਂਟਰ ਕੀਤੇ ਜਾਂਦੇ ਨੇ ਤੇ ਕਿਹਾ ਜਾਂਦਾ ਕਿ ਟੈਰਰਿਸਟ ਅਟੈਕ ਸੀ। ਸਾਰੇ ਪੁਲਿਸ ਸਟੇਸ਼ਨਾਂ ਦਾ ਹੁਣ ਇਹ ਇਹ ਜਿਹੜੇ ਚੌਕੇ ਨੇ, ਉਹਨਾਂ ਦਾ ਕਹਿ ਦਿੱਤਾ ਕਿ ਇਹ ਟੈਰਰਿਸਟ ਅਟੈਕ ਸੀ। ਜੇ ਇਹਦੇ 'ਚ ਸੀਸੀਟੀਵੀ ਕੈਮਰੇ 'ਚ ਇਹ ਵੀ ਨਾ ਆਉਂਦਾ ਤੇ ਇਹਨੂੰ ਵੀ ਅਟੈਕ ਨਹੀਂ ਸੀ ਕਿਹਾ ਜਾਣਾ, ਇਹ ਕਿਹਾ ਜਾਣਾ ਸੀ ਕਿ ਉਹਨਾਂ ਨੇ ਲੋਹੜੀ ਦੇ ਆਪਣੇ ਘਰ ਆਪੇ ਪਟਾਕੇ ਚਲਾਏ। ਸੋ ਅੱਜ ਪੰਜਾਬ ਦੇ ਹਾਲਾਤ ਇਹ ਨੇ ਕਿ ਪੰਜਾਬ ਦਾ ਕੋਈ ਵੀ ਮੰਤਰੀਆਂ ਤੋਂ ਬਿਨਾਂ ਜਾਂ ਆਮ ਆਦਮੀ ਪਾਰਟੀ ਤੋਂ ਬਿਨਾਂ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਕਾਰਕੁਨ ਨੇ ਜਾਂ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਸ਼ੈਲਟਰ ਦਿੰਦੀ ਆ, ਗੈਂਗਸਟਰਾਂ ਨੂੰ, ਟੈਰਰਿਸਟਾਂ ਨੂੰ, ਉਹਨਾਂ ਤੋਂ ਬਿਨਾਂ ਹਰ ਪੰਜਾਬੀ ਮਹਿਫੂਜ਼ ਨਹੀਂ। ਸਭ ਤੋਂ ਵੱਡੀ ਗੱਲ, ਮੈਂ ਐਸਐਸਪੀ, ਤੁਸੀਂ ਮੇਰੇ ਕੋਲ ਸਾਰੇ ਕੈਮਰੇ ਲੈ ਕੇ ਬੈਠੇ ਹੋ, ਐਸਐਸਪੀ ਬਟਾਲਾ ਨੂੰ ਪੁੱਛੋ ਕਿ ਜੱਗੂ ਭਗਵਾਨਪੁਰੀਆ ਦੇ ਪਰਿਵਾਰ ਨੂੰ ਸਿਕਿਉਰਿਟੀ ਕਿਉਂ ਦਿੱਤੀ ਗਈ ਆ। ਇਹ ਤੇ ਇਹ ਤੇ ਪੁੱਛਿਆ ਜਾ ਸਕਦਾ ਨਾ ਕਿ ਔਨ ਰਿਕਾਰਡ ਕਿਹਾ ਗਿਆ ਕਿ ਗੁੰਡੇ ਨੂੰ ਗੁੰਡੇ ਕੋਲੋਂ ਖਤਰਾ, ਤੇ ਜੇ ਕੋਈ ਆ ਡੇਰਾ ਬਾਬਾ ਨਾਨਕ ਦਾ ਜਿਹੜੇ ਆ ਪਿਸਟਲ ਦਾ ਜਿਹੜਾ ਉਹ ਤੇ ਹੋਇਆ ਬਾਈ ਅੱਠ ਨੂੰ, ਉਹ ਜਿਹੜਾ ਮੇਸ਼ੀ ਮਨਿਆਰੀ ਵਾਲਾ, ਉਹਦੇ ਉੱਪਰ ਉਹਨੂੰ ਥ੍ਰੈਟ ਕਾਲ ਆਈ, ਉਹਨੇ ਜਾ ਕੇ ਥਾਣੇ 'ਚ ਦਿੱਤੀ ਔਰ ਏਐਸਆਈ ਨੇ ਪੰਜ ਹਜ਼ਾਰ ਰੁਪਈਆ ਲੈ ਕੇ, ਮੈਂ ਔਨ ਰਿਕਾਰਡ ਕਹਿ ਰਿਹਾ, ਪੰਜ ਹਜ਼ਾਰ ਰੁਪਈਆ ਲੈ ਕੇ ਉਹਦੀ ਐਫ ਆਈ ਆਰ ਕੱਟੀ। ਉਹ ਭਾਵੇਂ ਹੁਣ ਮੁੱਕਰ ਜੇ ਤੇ ਭਾਵੇਂ ਨਾ ਮੁੱਕਰੇ, ਮੈਂ ਕਹਿ ਰਿਹਾ ਕਿ ਅੱਠ ਹਜ਼ਾਰ ਰੁਪਈਆ ਉਸ ਏਐਸਐਚ ਨੇ ਏਐਸਆਈ ਨੇ ਲਈ। ਅੱਜ ਤੱਕ ਉਸ ਐਸਐਸਪੀ ਜਾਂ ਡੀਜੀਪੀ ਜਾਂ ਡੀਆਈਜੀ ਨੇ ਮੈਨੂੰ ਨਹੀਂ ਪੁੱਛਿਆ ਕਿ ਰੰਧਾਵਾ ਸਾਹਿਬ, ਤੁਸੀਂ ਕਿਸ ਚੀਜ਼ ਤੇ ਤੁਸੀਂ ਇਹ ਜਿਹੜਾ ਐਡਾ ਵੱਡਾ ਐਲੀਗੇਸ਼ਨ ਲਾ ਰਹੇ ਹੋ, ਤੇ ਨਾ ਉਸ ਏਐਸਆਈ ਨੂੰ ਅੱਜ ਤੱਕ ਕਿਸੇ ਨੇ ਸਸਪੈਂਡ ਕੀਤਾ ਜਾਂ ਉਹਦੀ ਐਕਸਪਲੇਨੇਸ਼ਨ ਨਹੀਂ ਕੀਤੀ। ਇਹਦੇ ਤੋਂ ਵੱਡੀ, ਇਹਦਾ ਮਤਲਬ ਐਮਪੀ ਦਾ ਐਲੀਗੇਸ਼ਨ ਲਾਉਣਾ, ਉਹਨੂੰ ਇਹ ਸਰਕਾਰ ਟਿੱਚ ਸਮਝਦੀ ਆ। ਮੈਂ ਉਹਨਾਂ ਨੂੰ ਕਿਹਾ ਕਿ ਇਹਨੂੰ ਲਾਇਸੈਂਸ ਦੇ ਦਿਓ, ਇਹਨਾਂ ਨੇ ਲਾਇਸੈਂਸ ਨਹੀਂ ਦਿੱਤੇ। ਦੋ ਬੰਦਿਆਂ ਦਾ ਕਿਹਾ, ਦੋਨਾਂ ਨੂੰ ਹੀ ਮੈਂ ਕਿਹਾ, ਇੱਕ ਨੂੰ ਜੀਵਨ ਫੌਜੀ ਦੀ, ਉਹ ਜੀਵਨ ਫੌਜੀ ਆ ਜਿਹਨੇ ਕਿਹਾ ਸੀ ਕਿ ਜੇ ਨਾਕਿਆਂ ਤੇ ਕੋਈ ਖੜਾ ਹੋ ਗਿਆ ਤੇ ਮੈਂ ਉਡਾ ਦੂੰਗਾ। ਉਹਦੇ ਬਾਅਦ ਸਾਰੇ ਨਾਕੇ ਚੁੱਕ ਲਏ, ਕੋਈ ਨਾਕਾ ਨਹੀਂ। ਤੁਸੀਂ ਦੱਸੋ, ਰਾਤ ਨੂੰ ਜਦੋਂ ਘੁੰਮਦੇ ਹੋ ਜਾ ਕੇ ਦੱਸੋ, ਕੋਈ ਪਿੰਡ ਵਾਲਾ ਦੱਸੋ ਕਿ ਕੋਈ ਨਾਕਾ ਕਿਤੇ ਹੋਵੇ। ਜਿਹੜੀ ਪੁਲਿਸ ਗੋਡਿਆਂ ਪਰਨੇ ਹੋ ਗਈ ਤੇ ਉਹ ਕਿਵੇਂ ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਕਰੇਗੀ? ਪੰਜਾਬ ਉਹਨਾਂ ਤੇ ਮੁੱਖ ਮੰਤਰੀ ਪਤਾ ਨਹੀਂ ਕਿਹੜੀ ਦੁਨੀਆ 'ਚ ਚਲਾ ਗਿਆ, ਕਿਹੜੇ ਮੋਡ 'ਚ ਚਲਾ ਗਿਆ। ਕਿਹੜੇ ਮੰਤਰੀ ਜਿੱਥੇ ਕਿਤੇ ਅਟੈਕ ਹੁੰਦਾ ਸੀ ਜਾਂ ਥੋੜ੍ਹੀ ਬਹੁਤੀ ਵੀ ਕਿਤੇ ਚੀਜ਼ ਹੁੰਦੀ, ਤੁਸੀਂ ਸਾਰਿਆਂ ਦੇਖਿਆ, ਉੱਥੇ ਮਿਨਿਸਟਰ ਜ਼ਰੂਰ ਪਹੁੰਚਦਾ ਸੀ, ਪ੍ਰੈਸ ਕਾਨਫਰੰਸ ਕਰਦਾ ਸੀ, ਲੋਕਾਂ ਨੂੰ ਦੱਸਦਾ ਸੀ ਕਿ ਆਹ ਚੀਜ਼ ਹੋਈ ਆ, ਅਸੀਂ ਹੁਣ ਆਹ ਐਕਸ਼ਨ ਲੈਣ ਲਈ ਜਾ ਰਹੇ ਹਾਂ। ਡੀਆਈਜੀ, ਡੀਜੀਪੀ ਸਭ ਪਹੁੰਚਦੇ ਸੀ। ਪਰ ਇਹ ਤੇ ਸਰਕਾਰ ਕੁੰਭਕਰਨੀ ਨੀਂਦ ਸੌ ਗਈ ਆ। ਲੋਕਾਂ ਨੂੰ ਰਹਿਮੋ ਕਰਮ ਤੇ ਛੱਡ ਦਿੱਤਾ ਕਿ ਤੁਸੀਂ ਪੈਸੇ ਦਿਓ, ਔਰ ਆਪਣਾ ਬਚਾਅ ਕਰੋ, ਇਸ ਦੇ ਉੱਤੇ ਕੋਈ ਨਹੀਂ। ਔਰ ਇਹ ਜਿਹੜੀ ਇਹ ਇਹਨਾਂ ਦੇ ਦੀਪੂ ਉਹਨਾਂ ਦੇ, ਅਮਨਦੀਪ ਉਹਨਾਂ ਦੇ ਘਰ ਤੇ ਜਿਹੜਾ ਅਟੈਕ ਹੋਇਆ, ਮੇਰਾ ਖਿਆਲ ਹੈ ਕਿ ਇਹਨੇ ਵੀ ਮੇਰੇ ਕੋਲ ਦਸ ਵਾਰੀ ਟੈਲੀਫੋਨ ਕਰਵਾਇਆ। ਮੈਂ ਡੀਜੀਪੀ ਸਾਹਿਬ ਨੂੰ ਵੀ ਕੀਤਾ, ਮੈਂ ਕਿਹਾ ਫੈਮਿਲੀ ਦਾ ਬਚਾਅ ਕਰੋ। ਪਿਛਲੇ ਦਸ ਬਾਰਾਂ ਮਹੀਨਿਆਂ ਤੋਂ ਅਸੀਂ ਕਰਦੇ ਰਹੇ, ਇੱਕ ਸਾਲ ਤੋਂ। ਤੇ ਮੈਂ ਕਿਹਾ ਇਹਨਾਂ ਦੀ ਸਿਕਿਉਰਿਟੀ ਦਾ ਇੰਤਜ਼ਾਮ ਕਰੋ। ਇਲੈਕਸ਼ਨ ਦੇ ਵਿੱਚ ਤਿੰਨ ਗਨਮੈਨ ਵੀ ਵਿਡਰਾਅ ਕਰ ਲਏ ਗੁੰਡਿਆਂ ਨੂੰ ਦੇਣ ਲਈ, ਇਧਰੋਂ ਗਨਮੈਨ ਵਿਡਰਾਅ ਕਰ ਲਏ ਤੇ ਗੈਂਗਸਟਰਾਂ ਨੂੰ ਗਨਮੈਨ ਉਹੀ ਗਨਮੈਨ ਦੇ ਦਿੱਤੇ ਗਏ। ਕਿਸੇ ਵਪਾਰੀ ਨੇ ਨਹੀਂ ਪੰਜਾਬ 'ਚ ਰਹਿਣਾ, ਕਿਸੇ ਇੱਜ਼ਤਦਾਰ ਬੰਦੇ ਦੀ ਪੰਜਾਬ 'ਚ ਕੋਈ ਨਹੀਂ। ਸਾਰਾ ਇੰਡਸਟਰੀ ਬਾਹਰ ਦੌੜ ਰਹੀ ਹੈ, ਕੋਈ ਡਿਵੈਲਪਮੈਂਟ ਨਾਂ ਦਾ ਕੰਮ ਨਹੀਂ। ਸਿਰਫ ਤੇ ਸਿਰਫ ਇੱਕ ਕੰਮ ਹੈ ਕਿ ਸਰਕਾਰ ਗੈਂਗਸਟਰਾਂ ਤੇ ਟੈਰਰਿਸਟਾਂ ਨੂੰ ਪਨਾਹ ਦੇ ਰਹੀ ਆ। ਔਰ ਇਹ ਮੈਂ ਐਲੀਗੇਸ਼ਨ ਨਹੀਂ, ਮੈਂ ਪ੍ਰੂਵ ਕਰਕੇ ਦਾਂਗਾ ਕਿ ਇਹ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਰਲੀ।
ਰੰਧਾਵਾ ਸਾਹਿਬ, ਇਸ ਜਦੋਂ ਟੈਰਰਿਸਟ ਅਟੈਕ ਹੁੰਦੇ ਸੀ ਅਹ ਪੁਰਾਣੇ ਸਮੇਂ, ਉਦੋਂ ਚੌਂਕੀਆਂ ਖੋਲ੍ਹੀਆਂ ਗਈਆਂ ਸੀ। ਗੈਂਗਸਟਰਾਂ ਦਾ ਜਦੋਂ ਦਾ ਹੁਣ ਅਟੈਕ ਚੱਲ ਰਿਹਾ, ਸਾਰੀਆਂ ਚੌਂਕੀਆਂ ਵਾਈਂਡ ਅਪ ਕਰ।
ਹੁਣ ਮਰਜ ਕਰਤੀਆਂ ਥਾਣਿਆਂ 'ਚ ਪਿਆ ਪਿਆ।
ਮੈਂ ਦੱਸਦਾ ਤੁਹਾਨੂੰ ਕਿ ਇੱਕ ਵਾਰੀ ਕੋਟਲੀ ਸੂਰਤਮੱਲੀ ਚ ਨੌ ਹਿੰਦੂ ਮਾਰੇ ਸੀ ਤੇ ਉਸ ਵੇਲੇ ਕੇਪੀਐਸ ਗਿੱਲ, ਮੇਰੇ ਫਾਦਰ, ਉਸ ਵੇਲੇ ਉਹ ਪਹਿਲਾਂ ਉਹ ਪਹੁੰਚੇ ਨੇ ਤੇ ਬਾਅਦ ਚ ਕੇਪੀਐਸ ਗਿੱਲ ਗਿਆ। ਕੇਪੀਐਸ ਗਿੱਲ ਨੇ ਇਹ ਵੇਟ ਨਹੀਂ ਕੀਤੀ ਕਿ ਪੰਜਾਬ ਪੁਲਿਸ ਦੇ ਬੰਦੇ ਆਉਣਗੇ। ਉਹਨੇ ਆਪਣੀ ਸਿਕਿਉਰਿਟੀ ਦੇ ਉੱਤੇ ਅੱਠ ਬੰਦੇ ਛੱਡ ਕੇ ਚਲਾ ਗਿਆ ਸੀ ਕਿ ਮੈਨੂੰ ਤੇ ਸਿਕਿਉਰਿਟੀ ਰਸਤੇ 'ਚ ਜਾਂਦਾ ਫੇਰ ਮਿਲ ਜਾਂਦੀ, ਇਹਨਾਂ ਨੂੰ ਮੇਰੇ ਤੋਂ ਬਾਅਦ ਫੇਰ ਉਹਨਾਂ ਤੇ ਅਟੈਕ ਨਾ ਹੋ ਜੇ। ਯਾਰ, ਇੱਥੋਂ ਦਾ ਤੇ ਐਸਐਸਪੀ, ਬਟਾਲੇ ਦਾ ਐਸਐਸਪੀ, ਮੈਂ ਉਹਨੂੰ ਮੈਸੇਜ ਕੀਤਾ ਕਿ ਆਹ ਤੂੰ ਕਰ ਇਹਨਾਂ ਨੂੰ ਕੀਤਾ। ਮੈਨੂੰ ਕਹਿੰਦਾ ਜੀ ਉਸ ਦਿਨ ਭੀੜ ਬਹੁਤ ਸੀ। ਕਿਉਂ ਇਹ ਔਨ ਰਿਕਾਰਡ ਹੈ, ਮੇਰੇ ਮੋਬਾਈਲ 'ਚ ਉਹਦਾ ਮੈਸੇਜ ਆ। ਕਹਿੰਦਾ ਉਸ ਦਿਨ ਭੀੜ ਬਹੁਤ ਸੀ, ਮੈਂ ਜਦੋਂ ਟੈਲੀਫੋਨ ਕੀਤਾ ਤੇ ਮੈਂ ਇਸ ਕਰਕੇ ਇਹਨਾਂ ਨੂੰ ਕਿਹਾ ਮੰਗਲਵਾਰ ਦੀ ਬਜਾਏ ਸ਼ੁੱਕਰਵਾਰ ਆ ਜਿਓ। ਮੈਂ ਕਿਹਾ ਕੱਲ੍ਹ ਹੀ ਭੀੜ ਸੀ। ਕਹਿੰਦਾ ਜੀ ਅਸਲਾ ਲੈਣ ਵਾਲਿਆਂ ਦੀ। ਤੇ ਮੈਂ ਕਿਹਾ ਮੈਂ ਵੀ ਤੇ ਤੈਨੂੰ ਅਸਲੇ ਲਈ ਕਿਹਾ ਸੀ, ਮੈਂ ਕਿਹੜਾ ਇਹਨਾਂ ਨੂੰ ਕਿਹਾ ਸੀ ਕਿ ਤੋਪ ਦਾ ਲਾਇਸੈਂਸ ਦੇ ਦੇ। ਅੱਜ ਤੱਕ ਕੱਲ੍ਹ ਉਹਦਾ ਮੈਸੇਜ ਆਇਆ ਕਿ ਮੈਂ ਜੀ ਦੋਵਾਂ ਦਾ ਡੀਸੀ ਨੂੰ ਰਿਕਮੈਂਡ ਕਰਕੇ ਇਹਨਾਂ ਦਾ ਲਾਇਸੈਂਸ ਉਹਨਾਂ ਨੂੰ ਕਿਹਾ ਕਿ ਪੋਜ਼ਿਟਿਵਲੀ ਰਿਕਮੈਂਡ ਕਰਤਾ। ਇਹਦਾ ਮਤਲਬ ਅਜੇ ਵੀ ਰਹਿਮੋ ਕਰਮ ਤੇ ਨੇ ਨਾ। ਮੈਂ ਐਸਐਸਪੀ ਜਾਂ ਪੰਜਾਬ ਪੁਲਿਸ ਜਾਂ ਡੀਜੀਪੀ ਪੰਜਾਬ ਨੂੰ ਕਹਿਣਾ ਚਾਹੁੰਦਾ ਕਿ ਉੱਨੀ ਅਠਾਰਾਂ ਸੌ ਸੱਠ ਦੇ ਵਿੱਚ ਇੱਕ ਐਕਟ ਬਣਿਆ ਸੀ, ਉਹਨੂੰ ਵਿਲੇਜ ਪੈਟਰੋਲ ਐਕਟ ਕਹਿੰਦੇ ਸੀ, ਜਿਹਦੇ ਤੁਹਾਨੂੰ ਪਤਾ ਹੋਣਾ ਕਿ ਟੈਰਰਿਜ਼ਮ ਦੇ ਵਿੱਚ ਐਸਪੀਓ ਰੱਖੇ ਗਏ ਸੀ, ਉਹਦੇ 'ਚ ਤਨਖਾਹ ਆ ਗਈ। ਮੈਂ ਇਹਨੂੰ ਐਸਐਸਪੀ, ਜਿੰਨੇ ਕੋਈ ਐਸਐਸਪੀ ਨੂੰ, ਮੈਂ ਇਹਨਾਂ ਨੂੰ ਕਹਿੰਦਾ ਕਿ ਕੋਈ ਐਕਟ ਪੜ੍ਹ ਲਓ, ਕਾਨੂੰਨ ਪੜ੍ਹ ਲਓ ਕਿ ਲੁੱਟਣ ਵਾਲੇ ਪਾਸੇ ਨਾ ਇਕੱਲੇ ਰਹੋ, ਲੋਕਾਂ ਨੂੰ ਬਚਾਉਣ ਵਾਲੇ ਪਾਸੇ ਚੱਲੋ। ਕਿਸੇ ਨੂੰ ਲਾਇਸੈਂਸ ਬਣਾ ਕੇ ਦੇਣ ਦੀ ਲੋੜ ਨਹੀਂ।
ਅਠਾਰਾਂ ਸੌ ਸੱਠ ਦਾ ਐਕਟ ਪੜ੍ਹ ਲਓ, ਤੁਸੀਂ ਕਿਸੇ ਬੰਦੇ ਨੂੰ ਵੀ ਆਪਣਾ ਤੁਸੀਂ ਵੈਪਨ ਦੇ ਕੇ ਕਹਿ ਸਕਦੇ ਹੋ ਕਿ ਤੂੰ ਆਪਣੀ ਜਾ ਕੇ ਸਿਕਿਉਰਿਟੀ ਕਰ, ਤੈਨੂੰ ਕੋਈ ਲਾਇਸੈਂਸ ਦੀ ਜ਼ਰੂ- ਜ਼ਰੂਰਤ ਨਹੀਂ, ਆ ਚੁੱਕ ਆਪਣਾ ਵੈਪਨ ਤੇ ਆਪਣੀ ਆਪੇ ਜਾ ਕੇ ਸਿਕਿਉਰਿਟੀ ਕਰ। ਉਹ ਨਹੀਂ ਕਰ ਰਹੇ। ਜਿਹਦੇ ਉੱਤੇ ਅਟੈਕ ਹੁੰਦਾ, ਉਹਨੂੰ ਅੱਸੀ ਹਜ਼ਾਰ ਰੁਪਏ ਦਾ ਇੱਕ ਗਨਮੈਨ ਦੇ ਦਿੰਦੇ ਆ। ਉਹ ਅਹ, ਜਿਹੜਾ ਤੀਹ ਚਾਲੀ ਜਾਂ ਲੱਖ ਦਾ ਪਿਸਟਲ ਆਉਣਾ, ਉਹ ਨਹੀਂ ਦੇ ਰਹੇ। ਅੱਸੀ ਹਜ਼ਾਰ ਦੀ ਤਨਖਾਹ ਵਾਲਾ ਕਾਂਸਟੇਬਲ ਉਹਦੇ ਨਾਲ ਲਾ ਦਿੰਦੇ ਨੇ, ਦੋ ਲਾ ਦਿੱਤੇ ਤੇ ਇੱਕ ਲੱਖ ਸੱਠ ਹਜ਼ਾਰ ਰੁਪਏ ਦਾ ਮਹੀਨੇ ਦਾ ਉਹਦੇ ਨਾਲ ਸਿਕਿਉਰਿਟੀ ਦਾ ਬੰਦਾ ਲਾ ਦਿੰਦੇ ਆ। ਯਾਰ, ਇਹ ਤੇ ਪੰਜਾਬ ਦੇ ਹਾਲਾਤ ਨੇ ਔਰ ਕੋਈ ਬੋਲਣ ਨੂੰ ਤਿਆਰ ਨਹੀਂ, ਕੋਈ ਲਿਖਣ ਨੂੰ ਤਿਆਰ ਨਹੀਂ, ਕੋਈ ਆਪਣੇ ਉੱਤੇ ਰਿਸਪੌਂਸਿਬਿਲਿਟੀ ਲੈਣ ਨੂੰ ਤਿਆਰ ਨਹੀਂ। ਮੈਂ ਵੇਖਦਾ ਸੀ ਕਿ ਇਹਨਾਂ ਦੇ ਘਰ ਦੀ ਕਿਸੇ ਸੀਨੀਅਰ ਆਫੀਸਰ ਦੀ ਫੋਟੋ ਆਈ ਹੋਗੀ, ਮੇਰੇ ਖਿਆਲ ਫੋਟੋ ਵੀ ਵਿਜ਼ਿਟ ਕਰਦਿਆਂ ਦੀ ਨਹੀਂ ਆਈ, ਅਖਬਾਰਾਂ 'ਚ ਤਾਂ ਨਹੀਂ ਵੇਖੀ, ਪਤਾ ਨਹੀਂ ਵੈਸੇ ਮੈਨੂੰ ਨਹੀਂ ਪਤਾ ਨਾ ਮੈਂ
ਪ੍ਰੈਸ ਲਾ ਪ੍ਰੈਸ ਉਦੋਂ ਲਾ- ਲੱਗ ਨਹੀਂ ਆਉਂਦੀ।
ਪਹਿਲੇ ਦਿਨ ਹੀ ਆਏ।
ਤਾਂ ਦੋਨੇ ਮੈਂ ਇਹੋ ਹੀ ਕਹਿੰਦਾ ਕਿ ਕੀ ਗੱਲ, ਉਹਨਾਂ ਨੂੰ ਉਹਨਾਂ ਨੂੰ ਡਰ ਲੱਗਦਾ? ਇਹ ਤੇ ਉਹਨਾਂ ਨੂੰ ਖੜੇ ਕਰਕੇ ਵਿਖਾਉਣਾ ਚਾਹੀਦਾ ਕਿ ਆਹ ਆਹ ਪੁਲਿਸ ਆਫੀਸਰ ਖੜੇ ਨੇ ਤੇ ਇਹ ਕਰ ਰਹੇ ਨੇ, ਇਹਦਾ ਮਤਲਬ ਆਪਣੇ ਆਪ ਨੂੰ ਬਚਾ ਰਹੇ ਨੇ ਤੇ ਇਹਨਾਂ ਲੋਕਾਂ ਨੂੰ, ਤੁਹਾਨੂੰ ਲੋਕਾਂ ਨੂੰ ਮਰਵਾ ਰਹੇ ਨੇ। ਇਹ ਪੁਲਿਸ ਦੀ ਬੁਜ਼ਦਿਲੀ ਆ ਔਰ ਇਹਦੇ ਤੇ ਐਕਸ਼ਨ ਕਰਨਾ ਪਏਗਾ। ਮੈਂ ਹੋਮ ਮਿਨਿਸਟਰ ਆਫ ਇੰਡੀਆ ਨੂੰ ਵੀ ਚਿੱਠੀ ਲਿਖੀ ਆ, ਹੁਣ ਫੇਰ ਦੁਬਾਰਾ ਲਿਖਾਂਗਾ। ਸਾਡੀ ਸਾਈਬਰ ਕ੍ਰਾਈਮ ਦੀ ਮੀਟਿੰਗ ਹੋਈ ਸੀ, ਮੈਂ ਉਹਦੇ 'ਚ ਵੀ ਕਿਹਾ ਸੀ ਕਿ ਤੁਸੀਂ ਸਾਈਬਰ ਕ੍ਰਾਈਮ ਦੀ ਗੱਲ ਕਰਦੇ ਹੋ, ਪੰਜਾਬ 'ਤੇ ਜਿਹੜਾ ਕ੍ਰਾਈਮ ਚੱਲ ਰਿਹਾ, ਜਿਹੜਾ ਨੈਕਸਸ ਬਣ ਗਿਆ ਗੈਂਗਸਟਰ ਔਰ ਰੈਡੀਕਲਸ ਦਾ, ਨੇ- ਇਹਨਾਂ ਦਾ ਅੱਤਵਾਦੀਆਂ ਦਾ, ਇਹਦੇ ਵੱਲ ਤੋੜ ਵੱਲ ਤੁਰੋ। ਇਹ ਤੇ ਆਪਾਂ ਸਾਈਬਰ ਕ੍ਰਾਈਮ ਤੇ ਕਿਸੇ ਦੇ ਪੈਸੇ ਦੇ ਕ੍ਰਾਈਮ ਹੋ ਗਿਆ, ਉਹ ਤੇ ਆ ਜਾਣਗੇ, ਤੇ ਜਿਨ੍ਹਾਂ ਦੇ ਜਾਨਾਂ ਜਾ- ਜਾਂਦੀਆਂ ਨੇ ਉਹਨਾਂ ਨੂੰ ਕਿਵੇਂ ਬਚਾਵਾਂਗੇ?
ਸਭ ਤੋਂ ਵੱਧ ਰੈਵਨਿਊ ਵੀ ਇਹੋ ਹੀ ਫਰਮ ਦੇ ਰਹੀ ਹੈ, ਮਤਲਬ ਇਹਨਾਂ ਦੇ ਵਪਾਰ ਤੇ ਇਹੋ ਹੀ ਸੁਰੱਖਿਅਤ ਨਹੀਂ।
ਨਹੀਂ, ਦੇਖੋ, ਇੱਥੇ ਤੇ ਸੁਰੱਖਿਅਤ ਉਹੀ ਆ ਜਿਹੜਾ ਆਮ ਆਦਮੀ ਪਾਰਟੀ ਦੇ ਨਾਲ ਤੇ ਗੈਂਗਸਟਰਾਂ ਦੇ ਨਾਲ ਰਲ ਕੇ ਚੱਲੇਗਾ, ਔਰ ਇੱਥੇ ਕੋਈ ਵੀ ਇਹ, ਮਹਿਫੂਜ਼
ਰੰਧਾਵਾ ਸਾਹਿਬ, ਕਿਤੇ ਲੱਗਦਾ ਜਿਹੜੇ ਹਮਲੇ ਹੋਏ ਨੇ, ਆਪਣਾ ਪੰਜਾਬ ਫਿਰ ਕਿਤੇ ਅੱਤਵਾਦ ਵਾਲੇ ਪਾਸੇ ਜਾ ਰਿਹਾ?
ਤੁਸੀਂ ਮੈਨੂੰ ਦੱਸੋ ਕਿਉਂ ਨਹੀਂ ਜਾ ਰਿਹਾ? ਜੋ ਪ੍ਰਾ- ਪੰਜਾਬ ਦੇ ਵਿੱਚ ਸ਼ਾਮ ਨੂੰ ਨਿਕਲਦੇ ਆ, ਕਦੀ ਛੇ ਵਜੇ ਤੋਂ ਬਾਅਦ ਕਿਉਂ ਚੇਅਰਮੈਨ ਸਾਹਿਬ, ਕਦੇ ਕੋਈ ਸੜਕ ਵੇਖੀ ਤੁਸੀਂ?
ਨਾ।
ਮੈਂ ਤੇ ਕਦੀ ਸੜਕਾਂ ਤੇ ਬੰਦਾ ਨਹੀਂ ਵੇਖਿਆ।
ਉਹ ਦੌਰ ਹੋ ਚੱਲਿਆ ਵਾ।
ਤੁਸੀਂ ਮੈਨੂੰ ਇੱਕ ਦੱਸੋ, ਟੈਰਰਿਜ਼ਮ ਦੇ ਵਿੱਚ ਕਦੀ ਥਾਣੇ ਬੰਦ ਨਹੀਂ ਸੀ ਹੋਏ। ਇਹ ਜ਼ਰੂਰ ਸੀ ਕਿ ਥਾਣੇ ਉੱਤੇ ਬੋਰੀਆਂ ਲਾ ਕੇ ਸਿਕਿਉਰਿਟੀ ਕਰਦੀ, ਉੱਥੇ ਆਪਣੀਆਂ ਐਲਐਮਜੀ ਲਾ ਕੇ ਬੈਠੇ ਹੁੰਦੇ ਸੀ, ਤੇ ਇੱਥੇ ਤੇ ਜਿੰਦਰੇ ਮਾਰ ਦਿੱਤੇ। ਡੇਰਾ ਬਾਬਾ ਨਾਨਕ ਜਦੋਂ ਰਾਤ ਮੁਰਦਾਬਾਦ ਕਰਦੇ ਨ- ਜਾ ਰਹੇ ਨੇ ਤੇ ਉੱਥੇ ਡੇਰੇ ਦਾ ਅਹ, ਥਾਣੇ ਦਾ ਜਿਹਨੂੰ ਜਿਹਦੇ ਤੇ ਗੋਲੀ ਚੱਲ ਕੇ ਗਈ, ਉਹ ਰਪਟ ਲਿਖਾਉਣ ਗਏ ਨੇ ਤੇ ਥਾਣੇ ਦਾ ਹੀ ਦਰਵਾਜ਼ਾ ਬੰਦ ਸੀ, ਉਹ ਖੋਲ੍ਹਿਆ ਨਹੀਂ ਗਿਆ। ਡੀਐਸਪੀ ਬਾਹਰ ਹੀ ਉਹਨਾਂ ਨਾਲ ਝਗੜਾ ਕਰਦਾ ਰਿਹਾ। ਕਿਤੇ ਜੇ ਮੇਰੇ ਵਰਗਾ ਚੀਫ ਮਿਨਿਸਟਰ ਹੁੰਦਾ, ਮੈਂ ਇਮੀਡੀਏਟਲੀ ਉਹ ਡੀਐਸਪੀ ਡਿਸਮਿਸ ਕਰ ਦੇਣਾ ਸੀ ਕਿ ਲੋਕਾਂ ਨਾਲ ਤੂੰ ਆਰਗੂ ਕਰ ਰਿਹਾ, ਤੂੰ ਉਹਨਾਂ ਨੂੰ ਬਚਾਉਣ ਦੀ ਗੱਲ ਕਰ, ਉਹਨਾਂ ਨੂੰ ਕਹਿ ਰਿਹਾ ਪਿੱਛੇ ਹੋ ਕੇ ਗੱਲ ਕਰੋ, ਤੂੰ ਅੰਗਰੇਜ਼ ਆ?
ਕਿ ਤੂੰ ਤੂੰ ਜੇ ਇਹ ਜਿਹੜੀ ਪਬਲਿਕ ਹੈ, ਇਹ ਗੁਲਾਮ ਹੈ ਤੇਰੀ, ਇਹ ਤੈਨੂੰ ਦੱਸਣਾ ਪਏਗਾ। ਇਸ ਕਰਕੇ ਇਹ ਸਰਕਾਰ ਇਹਨਾਂ ਦੇ ਨਾਲ, ਗੈਂਗਸਟਰਾਂ ਦੇ ਨਾਲ ਰਲੀ।
ਰੰਧਾਵਾ ਸਾਹਿਬ, ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ ਪੰਜਾਬ ਜਿਹੜਾ ਬਹੁਤ ਉੱਚੀ ਅਹ, ਜਗ੍ਹਾ ਤੇ ਜਾ ਰਿਹਾ, ਬੜੀ ਵਧੀਆ ਤਰੀਕੇ ਨਾਲ ਜਾ ਰਿਹਾ।
ਵਾਕਿਆ ਉੱਚੀ ਜਗ੍ਹਾ ਤੇ ਜਾ ਰਿਹਾ। ਫਿਰ ਉੱਥੇ ਦਿੱਲੀ ਦੇ ਪੰਜਾਬ ਵਾਲੇ ਰਿਪੋਰਟ ਕਿਉਂ ਭੇਜੀ ਆ? ਜਾਂ ਆਪ ਆਪ ਫਿਰ ਉਹਦੇ ਬਾਰੇ ਦੱਸ ਦੇ ਕਿ ਜਿਹੜੀ ਗਵਰਨਮੈਂਟ ਆਫ ਇੰਡੀਆ ਨੂੰ ਇਹਨੇ ਲੈਟਰ ਲਿਖੀ ਆ, ਪੰਜਾਬ ਵੱਲੋਂ ਇਨਪੁਟ ਭੇਜਿਆ ਕਿ ਕੇਜਰੀਵਾਲ ਦੀ ਜਾਨ ਨੂੰ ਖਤਰਾ, ਤੇ ਫਿਰ ਉੱਚੀ ਤਾਂ ਵਾਕਿਆ ਦਿੱਲੀ ਨੂੰ ਜਾ ਰਿਹਾ ਨਾ ਪੰਜਾਬ। ਜਿਹੜਾ ਅੱਤਵਾਦ ਜਿਹੜਾ ਅੱਤਵਾਦ ਦਾ ਟੈਰਰਿਜ਼ਮ ਜਾਂ ਗੈਂਗਸਟਰਿਜ਼ਮ ਫਿਰ ਦਿੱਲੀ ਨੂੰ ਭੇਜ ਰਿਹਾ ਹੈ।
ਰੰਧਾਵਾ ਸਾਹਿਬ ਰੰਧਾਵਾ ਸਾਹਿਬ, ਗ੍ਰਨੇਡ ਹਮਲੇ ਜਿਹੜੇ ਹੋ ਰਹੇ ਨੇ ਸਾਰੇ ਪੰਜਾਬ ਦੇ ਵਿੱਚ ਚੌਂਕੀਆਂ ਥਾਣਿਆਂ ਦੇ ਵਿੱਚ, ਕੀ ਇੰਟੈਲੀਜੈਂਸੀ ਔਰ ਜਿਹੜੇ ਦੂਸਰੀਆਂ ਏਜੰਸੀਆਂ ਦੀ ਉਹ ਫੇਲੀਅਰ ਨਹੀਂ ਇਸ ਮਾਮਲੇ ਦੇ ਲਈ? ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਕਿਹੜੇ
ਰਿਸ਼ੀ, ਇਹਦੇ 'ਚ ਸਿੱਧੀ ਗੱਲ ਆ ਕਿ ਗਵਰਨਮੈਂਟ ਨੇ ਆਪ ਹੀ ਮੰਨ ਲਿਆ ਕਿ ਜਿਹੜੇ ਗ੍ਰਨੇਡ ਅਟੈਕ ਨੇ, ਇਹ ਫੋਰਨ ਮੇਡ ਗ੍ਰਨੇਡ ਨੇ, ਇੰਡੀਆ ਦਾ ਗ੍ਰਨੇਡ ਹੈ ਨਹੀਂ। ਤੇ ਫਿਰ ਇਹਦੇ ਤੋਂ ਤੁਸੀਂ ਆਪਣੇ ਆਪ ਕੱਢ ਲਓ ਕਿ ਗ੍ਰਨੇਡ ਕਿੱਥੋਂ ਆ ਰਹੇ ਨੇ, ਕਿਹੜੇ ਪਾਸੇ ਨੂੰ ਗ੍ਰਨੇਡ ਚੱਲ ਰਹੇ ਨੇ, ਕਿਵੇਂ ਚੱਲ ਰਹੇ ਨੇ। ਇਹ ਤੇ ਪੁਲਿਸ ਨੂੰ ਵੀ ਪਤਾ ਔਰ ਇੰਟੈਲੀਜੈਂਸ ਦਾ ਕੋਈ ਫੇਲੀਅਰ ਨਹੀਂ। ਜੇ ਸਾਡੇ ਤੱਕ ਪਹੁੰਚ ਸਕਦੀ ਹੈ, ਮਿਨਿਸਟਰ ਗਵਰਨਮੈਂਟ ਤੋਂ ਬਾਹਰ ਰਹਿੰਦੇ ਆ, ਕਿ ਆਹ ਚੀਜ਼ ਜਿਹੜੀ ਹੋ ਰਹੀ ਹੈ ਤੇ ਇਹ ਅੱਜ ਬਚ ਜਾਓ, ਤੇ ਕੀ ਗੱਲ ਪੰਜਾਬ ਪੁਲਿਸ ਨੂੰ ਨਹੀਂ ਪਤਾ? ਕੀ ਗੱਲ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਦੱਸੀਦਾ ਨਹੀਂ ਕਿ ਆਹ ਆਹ ਚੀਜ਼ ਹੈ? ਕਹਿੰਦੇ ਹਾਂਜੀ, ਸਾਡੇ ਕੋਲ ਇਨਪੁਟ, ਇਹਦੇ ਬਾਰੇ ਮੈਨੂੰ ਦੱਸਿਆ ਕਿ ਸਾਨੂੰ ਦਸ ਦਿਨ ਤੋਂ ਇਨਪੁਟ ਸੀ। ਜੇ ਕੋਈ ਕਹੇਗਾ, ਕਿਸੇ ਨਾਲ ਪੁੱਛ ਲਿਓ ਆਫੀਸਰਾਂ ਨੂੰ, ਜੇ ਕੋਈ ਕਹੇਗਾ ਕਿ ਨਹੀਂ ਸਾਨੂੰ ਪਤਾ ਤੇ ਮੈਨੂੰ ਮੈਨੂੰ ਉਹਦੇ ਤੇ ਇਹ ਲੈ ਲਿਓ ਕਾਲ ਤੇ, ਇਹ ਉਹਦੇ ਤੇ ਕਰ ਲਿਓ, ਮੈਨੂੰ ਵੀ ਨਾਲ ਹੀ ਐਡ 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 ਕਰ ਲਿਓ ਮੈਨੂੰ ਕਾਲ ਤੇ। ਮੈਂ ਕਹਿ ਦੂੰ ਕਿ ਤੂੰ ਮੈਨੂੰ ਨਹੀਂ ਕਿਹਾ ਕਿ ਇਹਨਾਂ ਦਸ ਦਿਨ ਤੋਂ ਸਾਨੂੰ ਇਹ ਹੈਗਾ ਸੀ, ਐਪਰੀਹੈਂਸ਼ਨ ਸੀ ਕਿ ਇਹਨਾਂ ਦੇ ਉੱਤੇ ਅਟੈਕ ਹੋਏਗਾ, ਤੇ ਇਸ ਕਰਕੇ ਕੋਈ ਸੀ ਅਟੈਕ।
ਪਿਛਲੀ ਰੀਤ ਫਿਰ ਕੀ ਸ਼ੁਰੂ ਹੋ ਗਈ ਹੈ ਜਿਹੜੀ ਅੱਤਵਾਦ ਦੇ ਦੌਰਾਨ ਹੁੰਦੀ ਸੀ। ਪੁਲਿਸ ਬੰਦਿਆਂ ਨੂੰ ਫੜਦੀ ਆ, ਉਹਨਾਂ ਨੂੰ ਫੜਦੀ ਆ, ਉਹਨਾਂ ਨੂੰ ਜਦੋਂ ਲੈ ਕੇ ਜਾਂਦੀ ਹੈ, ਕਹਿੰਦੇ ਜੀ ਉਹਨਾਂ ਹਥਿਆਰ ਛੁਪਾਏ ਜੀ, ਉੱਥੋਂ ਕੱਢ ਕੇ ਸਾਡੇ ਤੇ ਅਟੈਕ ਕੀਤਾ।
ਕਿ ਲੋਕ ਪੁਲਿਸ ਪੁਲਿਸ ਦੀ ਜਿਹੜੀ
ਤਿੰਨ ਚਾਰ ਇੰਸੀਡੈਂਟ ਸੇਮ ਹੋ ਗਏ,
ਇਹਦੇ ਬਾਰੇ ਤੇ ਉਹ ਉਹੀ ਦੇ ਸਕਦੇ ਕਿ ਕੁੱਟਣ ਲੱਗਿਆਂ ਅਟੈਕ ਕਰਨਾ, ਇਹਦੇ 'ਚ ਤੇ ਮੈਨੂੰ ਵੀ ਕੋਈ ਏਦਾਂ ਕੋਈ ਨਹੀਂ ਲੱਗ ਰਿਹਾ ਕਿ ਅਟੈਕ ਕਰਦੇ ਉੱਥੋਂ ਕੁੱਟਣ ਲੱਗੇ ਤੇ ਨਾਲ ਹੀ ਚਲਾ ਦਿੱਤੀ ਗੋਲੀ, ਕਮਾਲ ਹੀ ਹੋ ਗਈ ਆ।
ਸੇਮ ਤੁਹਾਨੂੰ।
ਇਹ ਕੋਈ ਇਹਨਾਂ ਨੂੰ ਥੋੜ੍ਹਾ ਜਿਹਾ ਨਾ ਇਹ ਇਹ ਬਦਲਣਾ ਚਾਹੀਦਾ, ਮੋਡਸ ਆਪਰੈਂਡੀ ਇਹਨਾਂ ਨੂੰ ਬਦਲਣੀ ਚਾਹੀਦੀ ਹੈ। ਕੋਈ ਜੈਨੂਅਨ ਜਿਹਾ ਵਿਖਾਉਣ ਕਿ ਵੀ ਉੱਦਾਂ ਕੀਤਾ ਇਹ ਤੇ ਚੇਂਜ ਕਰ ਲੈਣਾ ਚਾਹੀਦਾ।
ਪੰਜਾਬ ਕਿਹੜੇ ਤਰ੍ਹਾਂ ਚੱਲ ਰਿਹਾ ਇਸ ਵੇਲੇ ਇਸ
ਪੰਜਾਬ ਜਿਹੜਾ ਇਹ ਹੋਰ ਜ਼ਿਆਦਾ ਬਰਬਾਦੀ ਵਾਲੇ ਪਾਸੇ ਜਾ ਰਿਹਾ। ਇਹ ਮੁੱਖ ਮੰਤਰੀ, ਇਹ ਪੰਜਾਬ ਪੁਲਿਸ ਦੋਨੋਂ ਹੀ ਗੈਂਗਸਟਰਾਂ ਤੇ ਟੈਰਰਿਸਟਾਂ ਦੇ ਨਾਲ ਰਲ ਗਈ ਆ। ਇਹਨਾਂ ਨੂੰ ਤਕਲੀਫ ਅੱਜ ਬਹੁਤ ਹੋਏਗੀ। ਜਿਹੜੀ ਮੈਂ ਗੱਲ ਕਹੀ ਆ, ਇਸ ਮੁੱਖ ਮੰਤਰੀ ਦੀਆਂ ਨਾ ਲੱਤਾਂ ਨੇ, ਲੱਤਾਂ ਦਾ ਮੈਂ ਇਸ ਕਰਕੇ ਲੱਤਾਂ ਤੇ ਹੈਗੀਆਂ, ਪਰ ਇਹਨਾਂ ਲੱਤਾਂ 'ਚ ਜਾਨ ਹੈ ਨਹੀਂ, ਇਹਦੀ ਕਲਮ 'ਚ ਜਾਨ ਹੈ ਨਹੀਂ, ਇਹਦਾ ਦਿਮਾਗ ਹੈ ਨਹੀਂ। ਇਹ ਪੰਜਾਬ ਨੂੰ ਖਤਮ ਕਰੇਗਾ।
ਕਾਂਗਰਸ ਕੀ ਕਰ ਰਹੀ ਰੰਧਾਵਾ ਸਾਹਿਬ ਫਿਰ ਆਉਣ ਵਾਲੇ ਸਮੇਂ 'ਚ?
ਰੰਧਾਵਾ ਸਾਹਿਬ,
ਇਹ ਆਪਣੀ ਆਪਣੀ ਜਾਨ ਬਚਾਓ।
ਜਾਂ ਵੇਟ ਕਰੋ।
ਆ ਪੁਲਿਸ ਤੇ ਆਪਣੀ ਜਾਨ ਬਚਾਉਣ ਲਈ ਆ ਜੀ।
ਤੇ ਤੁਸੀਂ ਤੁਸੀਂ ਵੀ ਆਪਣੀ ਆਪਣੀ ਜਾਨ ਬਚਾਓ।
ਪਬਲਿਕ ਅੱਜ ਖੁੱਲੀ ਜਾ।
ਮੁੱਖ ਮੰਤਰੀ ਨੇ ਤੇ ਇੰਨੀ ਸਿਕਿਉਰਿਟੀ ਲਾ ਲਈ ਆ, ਇਹਦੇ ਲਾਗੇ ਤੇ ਮੱਛਰ ਵੀ ਨਹੀਂ ਜਾ ਸਕਦਾ। ਪੰਜਾਬ 'ਚ ਕਿਤੇ ਆਉਂਦਾ ਨਹੀਂ, ਇੱਥੇ ਨਹੀਂ ਸੀ ਬਣਦਾ ਕਿ ਇੱਕ ਏਡੇ ਵੱਡੇ ਵਪਾਰੀ ਦੇ ਘਰ ਜਿਹੜਾ ਬਹੁਤ ਜ਼ਿਆਦਾ ਟੈਕਸ ਦੇ ਰਿਹਾ, ਉਹਦੇ ਘਰ ਮੁੱਖ ਮੰਤਰੀ ਨੂੰ ਪਹੁੰਚਣਾ ਚਾਹੀਦਾ, ਉਹਦੇ ਘਰ ਡੀਜੀਪੀ ਨੂੰ ਪਹੁੰਚਣਾ ਚਾਹੀਦਾ ਸੀ। ਉਹ ਆ ਕੇ ਆਪ ਦੇਖ ਕੇ, ਸਾਰਾ ਕੁਝ ਦੇਖ ਕੇ ਫਿਰ ਪ੍ਰੈਸ ਕਾਨਫਰੰਸ ਕਰਦੇ ਕਿ ਇਹ ਕਾਹਦਾ ਅਟੈਕ ਹੈ, ਕਿੱਥੋਂ ਅਟੈਕ ਹੈ, ਕਿੱਥੇ ਤੱਕ ਪਹੁੰਚਿਆ, ਕਿਵੇਂ ਕਰਾਂਗੇ। ਕੋਈ ਨਹੀਂ।
ਰੰਧਾਵਾ ਸਾਹਿਬ, ਅਹ ਦੀਪੂ ਜੀ ਨੂੰ ਤੁਹਾਡੇ ਬੜੇ ਖਾਸਮ ਖਾਸ ਨਾਵਾਂ ਦੇ ਵਿੱਚ ਇੱਕ ਨਾਂ ਦੀਪੂ ਜੀ ਦਾ ਵੀ, ਤੇ ਜਦੋਂ ਤੁਹਾਡੇ ਵਰਗੇ ਉੱਚ ਕਦਾਵਰ ਆਗੂਆਂ ਦੇ ਇਹਨਾਂ ਬੱਚਿਆਂ ਦੇ ਨਾਲ ਇਹਨਾਂ ਘਰਾਂ ਦੇ ਵਿੱਚ ਇੱਦਾਂ ਹਮਲੇ।
ਤੁਸੀਂ ਹੋਰ ਛੱਡੋ, ਮੇਰੀ ਗੱਡੀ ਚਲਾ ਰਿਹਾ ਉਦੋਂ ਇਹਨੂੰ ਉਦੋਂ ਇਹਨੂੰ ਵੀਡੀਓ ਕਾਲ ਆਈ ਆ। ਕ- ਇਹ ਕਾਹਨੂੰ ਕਰੀ ਜਾਂਦੇ? ਮੇਰੀ ਗੱਡੀ ਚਲਾ ਰਿਹਾ ਉਦੋਂ ਵੀਡੀਓ ਕਾਲ ਆਈ, ਇਹਨੇ ਆਖਿਆ ਲੈ ਮੈਂ ਨਾਲ ਹੀ ਬੈਠਾ, ਕਰ ਲਾ। ਤੇ ਨਾਲ ਇਹਨੇ ਜੋ ਕਿਹਾ ਉਹ ਇਹਨੂੰ ਮੈਂ ਸ਼ਾਬਾਸ਼ੀ ਦੇਣਾ ਕਿ ਇਹ ਡਰਿਆ ਨਹੀਂ। ਇਹਨੇ ਆਖਿਆ ਜੋ ਕਰਨਾ ਹੀ ਕਰ ਲਈ ਤੇ ਜਿਸ ਵੇਲੇ ਕਰਨਾ ਹੀ ਕਰ ਕਰ ਲਈ, ਜੇ ਤੇਰੇ 'ਚ ਜੁਰਅਤ ਹੈ ਕਿ ਤੇ ਮੈਨੂੰ ਦੱਸ ਕੇ ਆਈ। ਤੇ ਇਹਦੇ ਤੋਂ ਵੱਧ ਹੁਣ ਕੀ ਬੰਦਾ ਕਹਿ ਸਕਦਾ?
ਬਿਲਕੁਲ ਰੰਧਾਵਾ ਸਾਹਿਬ, ਇਹ ਤਾਂ ਦੂਜੇ ਜਿਹੜੇ ਬਾਕੀ ਆਮ ਜਿੱਦਾਂ ਹੁਣ ਸਾਥੀ ਨਾਲ ਖੜੇ ਨੇ, ਹੋਰ ਵਪਾਰੀ ਨੇ ਬਟਾਲੇ ਦੇ ਜਾਂ ਪੰਜਾਬ ਦੇ ਲੋਕ, ਉਹਨਾਂ ਦੇ ਵਿੱਚ ਇੱਕ ਡਰ ਦਾ ਸਹਿਮ ਦਾ ਮਾਹੌਲ ਹੈ ਕਿਉਂਕਿ ਦੀਪੂ ਵਰਗੇ।
ਮੇਰੀ ਗੱਲ ਸੁਣੋ, ਡੇਰਾ ਬਾਬਾ ਨਾਨਕ ਦੀ ਮੈਂ ਗੱਲ ਨਹੀਂ ਸੀ ਕਰਨਾ ਚਾਹੁੰਦਾ। ਡੇਰਾ ਬਾਬਾ ਨਾਨਕ ਦੇ ਇਲੈਕਸ਼ਨ 'ਚ ਕਿਹੜਾ ਗੈਂਗਸਟਰ ਜਿਹੜਾ ਮੰਤਰੀ ਦੀ ਗੱਡੀ 'ਚ ਨਹੀਂ ਚੜਿਆ, ਕਿਹੜਾ ਗੈਂਗਸਟਰ ਜਿਹੜਾ ਐਮਐਲਏ ਦੀ ਗੱਡੀ 'ਚ ਨਹੀਂ ਬੈਠਾ, ਕਿਹੜਾ ਗੈਂਗਸਟਰ ਜਿਹੜਾ ਹਰ ਪਿੰਡ 'ਚ ਨਹੀਂ ਡਰਾ ਕੇ ਆਇਆ? ਤੇ ਇਹਦੇ ਤੋਂ ਵੱਧ ਕੀ ਆ? ਇਹਦੇ ਜਦੋਂ ਟਾਈਮ ਆਏਗਾ ਇਹ ਦੱਸਾਂਗੇ ਕਿ ਕਿਹੜੇ ਕਿਹੜੇ ਗੈਂਗਸਟਰਾਂ ਨੇ ਕੀ ਕੀ ਕੀਤਾ ਤੇ ਕਿਹਦੇ ਕਿਹਦੇ ਨਾਲ ਫਿਰੇ ਨੇ ਤੇ ਕਿਵੇਂ ਉਹਨਾਂ ਲੋਕਾਂ ਨੂੰ ਡਰਾਇਆ ਗਿਆ।
ਜੀ ਜੀ ਫਿਲਹਾਲ ਤੁਹਾਡੇ ਵੱਲੋਂ ਇਹਨਾਂ ਲੋਕਾਂ ਨੂੰ ਕੋਈ ਸੁਨੇਹਾ, ਕੋਈ ਵਾਰਨਿੰਗ?
ਸੁਨੇਹਾ ਇਹੋ ਹੀ ਹੈ ਕਿ ਪੰਜਾਬ ਪੁਲਿਸ ਜਿਹੜੀ ਆ ਇੱਕ ਕਿਸਮ ਦੀ ਮਰੀਜ਼ ਸਮਝੋ ਤੇ ਜਿਹੜਾ ਆਪਣਾ ਆਪ ਬਚਾਉਣ ਲਈ ਆਪਣੀਆਂ ਵਿਲੇਜ ਡਿਫੈਂਸ ਕਮੇਟੀਆਂ ਬਣਾਓ, ਆਪਣੀ ਹਿਫਾਜ਼ਤ ਆਪ ਕਰੋ ਔਰ ਪਿੰਡ ਦੀ ਵੀ ਕਰੋ। ਤੇ ਜਿਹੜੇ ਪੰਜਾਬ ਪੁਲਿਸ ਵਾਲੇ ਡਰ ਕੇ ਥਾਣੇ 'ਚ ਬੈਠੇ ਆ, ਮੇਰਾ ਖਿਆਲ ਹੈ ਕਿ ਉਹਨਾਂ ਥਾਣੇ ਦੇ ਬਾਹਰ ਵੀ ਅੱਜ ਇਹਦੇ ਤੋਂ ਦਿੱਲੀ ਵਾਲੀ ਇਲੈਕਸ਼ਨ ਤੋਂ ਵਿਹਲੇ ਹੋ ਕੇ ਕੋਸ਼ਿਸ਼ ਕਰੂੰਗਾ ਕਿ ਉਹਨਾਂ ਥਾਣੇ ਦੇ ਬਾਹਰ ਅਸੀਂ ਡਿਫੈਂਸ ਕਮੇਟੀਆਂ ਬਣਾ ਕੇ ਠੀਕਰੀ ਪਹਿਰਾ ਆਮ ਪਬਲਿਕ ਲਾ ਕੇ ਤਾਂ ਕਿ ਕੋਈ ਪੰਜਾਬ ਪੁਲਿਸ ਨੂੰ ਨੁਕਸਾਨ ਨਾ ਹੋਵੇ ਕਰਾਂਗੇ।
ਠੀਕ ਹੈ, ਠੀਕ ਹੈ ਸਰ, ਕੋਈ ਐਸਾ ਕਦਮ ਰੰਧਾਵਾ ਸਾਹਿਬ, ਕੋਈ ਐਸਾ ਕਦਮ ਕਿ ਫਿਰ ਦੁਬਾਰਾ ਕਦੀ ਕੋਈ, ਚਾਹੇ ਦੀਪੂ ਜੀ ਹੈ, ਚਾਹੇ ਇਹ ਸਾਰੇ ਦੀਪੂ ਵਰਗੇ ਤੁਹਾਡੇ ਹੋਰ ਮਿੱਤਰ ਪਿਆਰੇ ਨੇ, ਕਦੀ ਕੋਈ ਹਿੰਮਤ ਨਾ ਪਵੇ ਇੱਧਰ ਨੂੰ ਕਰਨ।
ਨਹੀਂ, ਇਹੋ ਹੀ ਕਰਾਂਗੇ, ਪੰਜਾਬ ਪੁਲਿਸ ਨੂੰ ਚੂੜੀਆਂ ਦੇਵਾਂਗੇ ਫਿਰ ਤੇ ਇਹੋ ਹੀ ਆ। ਚੂੜੀਆਂ ਤੇ ਵੈਸੇ ਹੀ ਪਈ ਪ- ਪਾਈ ਫਿਰਦੇ, ਹੁਣ ਝਾਂਜਰਾਂ ਭੇਜ ਦਾਂਗੇ ਕਿ ਛਣ ਛਣ ਕਰਦੇ ਆ ਜਾਓ ਜਿੱਥੇ ਕਿਤੇ ਹੁੰਦਾ। ਜਿਹੜੇ ਜਿਹੜੀ ਪੰਜਾਬ ਪੁਲਿਸ, ਮੈਂ ਤੇ ਪਹਿਲੋਂ ਹੀ ਕਹਿ ਦਿੱਤਾ ਕਿ ਗੋਡੇ ਘੁੱਟਣੇ ਟੇਕ ਗਈ ਆ, ਉਹਨੂੰ ਕਿਵੇਂ ਚੁੱਕੋਗੇ ਜਿਹਦਾ ਮਨੋਬਲ ਹੀ ਖਤਮ ਹੋ ਗਿਆ, ਜਿਹਦਾ ਮੋਰਲ ਹੀ? ਐਸਐਸਪੀ ਥਾਣੇ ਆਪਣੀਆਂ ਕੋਠੀਆਂ ਚੋਂ ਬਾਹਰ ਨਹੀਂ ਨਿਕਲਦੇ, ਐਸਐਸਪੀ ਜਿਨ੍ਹਾਂ ਤੇ ਰਾਤ ਨੂੰ ਬਾਹਰ ਨਹੀਂ ਨਿਕਲਣਗੇ, ਐਸਐਚਓ ਨਹੀਂ ਨਿਕਲਣਗੇ, ਉਹਨਾਂ 'ਚ ਤੁਸੀਂ ਕੀ ਕਰੋਗੇ?
ਠੀਕ।
ਬਸ
ਰੰਧਾਵਾ ਸਾਹਿਬ, ਸਭ ਤੋਂ ਸ਼ਰਮਨਾਕ ਗੱਲ ਹੈ ਕਿ ਡਿਨਾਇਲ ਮੋਡ 'ਚ ਚੱਲ ਜਾਂਦੇ ਆ ਵੀ ਜੇ ਹੋ ਵੀ ਜਾਂਦੀ ਘਟਨਾ, ਉਹਨੂੰ ਕਦੀ ਕਹਿੰਦੇ ਟਾਇਰ ਫਟਿਆ, ਕੁਝ ਕੁਝ ਕਰਕੇ, ਮਤਲਬ ਇੱਕ ਬਹੁਤ
ਤਾਂ ਕਹਿਣ ਦਾ
ਨਹੀਂ
ਇਹ ਬਹੁਤ
ਕਾਰਨ ਕੀ ਸਮਝਦੇ ਹੋ?
ਤੇ ਫਿਰ ਜੇ ਮੈਂ ਇਹੋ ਹੀ ਪੁੱਛਦਾ ਕਿ ਜੇ ਟਾਇਰ ਫਟਿਆ ਤੇ ਫਿਰ ਐਕਸ਼ਨ ਕਿਉਂ ਲਿਆ?
ਘਟੀਆ ਗੱਲ ਆ ਮਤਲਬ ਪੰਜਾਬ ਪੁਲਿਸ ਵਾਲੇ।
ਕਿਉਂ ਉਸੇ ਟਾਇਰ ਫਟੇ ਦਾ ਕਹਿ ਦਿੱਤਾ ਕਿ ਇਹ ਅਟੈਕ ਆ, ਹੈਂਡ ਗ੍ਰਨੇਡ ਅਟੈਕ ਆ? ਫਿਰ ਜਿਸ ਬੰਦੇ ਨੇ ਟਾਇਰ ਫਟੇ ਦਾ ਕਿਹਾ, ਮੁੱਖ ਮੰਤਰੀ ਨੂੰ ਮੈਂ ਕਹਿੰਦਾ ਕਿ ਉਸ ਬੰਦੇ ਨੂੰ ਇਮੀਡੀਏਟਲੀ ਡਿਸਮਿਸ ਕਰਨਾ ਚਾਹੀਦਾ ਔਰ ਉਹਦੇ ਤੇ ਦੇਸ਼ ਧਰੋਹੀ ਦਾ ਪਰਚਾ ਕਰਨਾ ਚਾਹੀਦਾ ਕਿ ਉਹਨੇ ਦੇ- ਉਹਨੇ ਪੰਜਾਬੀਆਂ ਨੂੰ ਮਿਸਗਾਈਡ ਕੀਤਾ। ਤੇ ਆਪਣੇ ਆਪ ਹੀ ਤੁਹਾਡੇ ਟਾਇਰ ਜਿਹੜੇ ਨਹੀਂ ਫਟਣਗੇ, ਤੁਹਾਡੇ ਅਹ, ਆਪਣੇ ਆਪ ਹੀ ਪਤਾ ਲੱਗ ਜੂ। ਯਾਰ ਹੁਣੇ ਅਜੇ ਜਿਹੜੀ ਫਟੀ ਆ, ਉਹ ਰੇਡੀਏਟਰ ਫਟਿਆ
ਗੁਮਟਾਲਾ ਚੌਂਕ।
ਗੁਮਟਾਲਾ ਚੌਂਕ।
ਗੁਮਟਾਲਾ। ਸੀਪੀ ਅੰਮ੍ਰਿਤਸਰ ਕਹਿ ਰਿਹਾ ਇਹ ਗ੍ਰਨੇਡ ਫਟਿਆ, ਉਹ ਕੀ ਰੇਡੀਏਟਰ ਫਟਿਆ, ਤੇ ਡੀਆਈਜੀ ਸਾਹਿਬ ਕਹਿ ਰਹੇ ਨੇ ਕਿ ਉਹ ਹੈਂਡ ਗ੍ਰਨੇਡ ਅਟੈਕ ਸੀ। ਤੇ ਦੋਨਾਂ 'ਚ ਕੌਣ ਸੱਚਾ?
ਡੀਆਈਜੀ ਤੇ ਕਮਿਟ ਕਰ ਗਏ ਨਾ ਉਧਰ।
ਡੀਆਈਜੀ ਤੇ ਕਰ ਗਏ।
ਡੀਆਈਜੀ ਕਮਿਟ ਕਰਕੇ ਕਹਿੰਦੇ ਕਿ ਇਹ ਦੋ ਕੇਸਿਸ ਆ ਜਿਹੜੇ ਪੈਂਡਿੰਗ
ਬਾਅਦ ਚ ਕਰਦੇ ਆ ਨਾ, ਪਹਿਲਾਂ ਡਿਨਾਇਲ ਮੋਡ ਚ ਕਰਕੇ।
ਰੰਧਾਵਾ ਸਾਹਿਬ, ਕੁਝ ਦਿਨ
ਰਹਿ ਗਏ ਦਸ ਨੇ,
ਮਜੀਠੇ ਕਹਿੰਦੇ ਟਾਇਰ
ਪਹਿਲਾਂ ਇਹਨਾਂ ਦੀ
ਉਹ ਆਪ ਸਾਰੇ
ਫਟਿਆ ਮੋਟਰਸਾਈਕਲ ਦਾ।
ਸਿਕਿਉਰਿਟੀ ਵਿਡਰਾਅ ਹੁੰਦੀ ਹੈ, ਅਟੈਕ ਹੋਣ ਤੋਂ ਬਾਅਦ ਕੀ
ਕੇਸਿਸ ਨੂੰ ਕਮਿਟ ਕਰ ਗਏ।
ਮਜੀਠੇ ਮੋਟਰਸਾਈਕਲ ਦਾ ਟਾਇਰ।
ਅਮਨ ਮਜੀਠੇ ਤੇ ਮੋਟਰਸਾਈਕਲ ਦਾ ਟਾਇਰ ਫਟਿਆ, ਸੀ, ਐਸਾ ਟਾਇਰ ਫਟਿਆ ਕੋਈ ਸ਼ੀਸ਼ੇ ਹੀ ਤੋੜ ਗਿਆ, ਪਤਾ ਨਹੀਂ ਕਿਹੜਾ ਚਿਰ ਫਟ।
ਉਹਨੂੰ ਪਲੱਸ ਕੀਤਾ ਗਿਆ ਕਿ ਨਹੀਂ? ਕੁਝ ਦਿਨ ਪਹਿਲਾਂ ਇਹਨਾਂ ਦੀ ਸਿਕਿਉਰਿਟੀ ਵਿਡਰਾਅ ਵੀ ਹੁੰਦੀ ਹੈ, ਕੀ
ਵੈਸੇ ਤੇ ਰੇਡੀਏਟਰ ਖੜੀ ਗੱਡੀ ਦਾ ਪਾੜਦਾ ਹੀ ਹੁੰਦਾ।
ਨਹੀਂ, ਤਿੰਨ ਬੰਦੇ ਵਿੱਚੋਂ ਵਿਡਰਾ ਕੀਤੇ ਜਿਹੜੇ ਵਾਪਸ ਨਹੀਂ ਕੀਤੇ ਗਏ।
ਇਹ ਲੀਕੇਜ ਵਾ?
ਇਹਦੇ ਜਿਹਨੇ ਕੀਤੀ ਆ, ਉਹਦੇ ਤੇ ਮੈਂ ਕਹੂੰਗਾ ਕਿ ਇਮੀਡੀਏਟਲੀ ਐਕਸ਼ਨ ਕਰਨਾ ਚਾਹੀਦਾ।
ਲੱਗਦਾ ਕਿ ਕਿਤੇ ਨਾ ਕਿਤੇ ਲੀਕੇਜ ਵਾ ਕਿ ਉਹਨਾਂ ਨੂੰ ਪਤਾ ਲੱਗਾ ਵੀ ਸਿਕਿਉਰਿਟੀ ਵਿਡਰਾਅ ਹੋਈ?
ਡੀਜੀਪੀ ਸਾਹਿਬ ਨੂੰ ਮੈਂ ਕਹੂੰਗਾ ਕਿ ਥੋੜੇ ਜਿਹੇ ਡੀਜੀਪੀ ਬਣੋ, ਇਹਨਾਂ ਦੇ ਹੱਥ ਠੋਕ ਕੇ ਨਾ ਬਣੋ। Thank you.
ਬੈਠੋ ਸਰ, ਇੱਕ ਫੋਟੋ ਕਰ ਲਈ।